ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਈਸੇਵਾਲ, ਇਹ ਪਿੰਡ ਸ਼ਾਹਕੋਟ ਤਹਿਸੀਲ ਤੇ ਜਲੰਧਰ ਜ਼ਿਲ੍ਹੇ ਦਾ ਹੈ। ਖਿੰਡਾ ਜਰਸੀ ਫਾਰਮ ਜਿੱਥੇ ਵੀਡੀਓ ਬਣਾ ਰਹੇ ਆ, ਇਹਨਾਂ ਦਾ ਮੇਨ ਕੰਮ ਵਪਾਰ ਦਾ ਹੈ, ਮਤਲਬ ਪਸ਼ੂ ਵਿਕਰੀ ਵਾਲੇ ਇੱਥੇ ਆਉਂਦੇ ਆ। ਵਹਿੜਾਂ ਵੀ ਹੁੰਦੀਆਂ, ਗਾਵਾਂ ਵੀ ਹੁੰਦੀਆਂ, ਛੋਟੇ ਬੱਚੇ ਵੱਛੀਆਂ ਵੀ ਹੁੰਦੀਆਂ, ਪਰ ਹੁਣ ਨਾਲ ਜਰਸੀ ਦੇ ਨਾਲ ਨਾਲ ਐਚ ਐਫ ਵਹਿੜਾਂ ਵੀ ਜਿਹੜੀਆਂ ਆਉਣੀਆਂ ਸ਼ੁਰੂ ਹੋਈਆਂ, ਜਿਵੇਂ ਪਰਲੇ ਪਾਸੇ ਤੁਹਾਨੂੰ ਦੋ ਸਾਹਮਣੇ ਸਕਰੀਨ ਉੱਤੇ ਵਹਿੜਾਂ ਦਿਸਦੀਆਂ ਹੋਣਗੀਆਂ। ਸੋ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ। ਜਿਹੜੇ ਕਿਸੇ ਵੀਰ ਨੇ ਕੋਈ ਵੀ ਨਗ ਖਰੀਦਣਾ, ਉਹਨੂੰ ਬੇਨਤੀ ਹੈ ਵੀ ਆ ਕੇ ਜਰੂਰ ਦੇਖਿਓ, ਤਸੱਲੀ ਕਰਿਓ, ਆਪਦੀ ਸਮਝ ਨਾਲ ਖਰੀਦ ਲਿਓ। ਛੋਟਾ ਬੱਚਾ, ਮਤਲਬ ਛੋਟੀ ਉਮਰ ਤੋਂ ਲੈ ਕੇ ਦੁੱਧ ਦਿੰਦੀ ਗਾਂ ਤੱਕ ਦੇ ਪਸ਼ੂ ਇੱਥੇ ਅਵੇਲੇਬਲ ਹੈ, ਵਿਕਰੀ ਵਾਲੇ ਮੌਜੂਦ ਹੈ। ਮੈਂ ਤੁਹਾਨੂੰ ਇੱਕ ਇੱਕ ਕਰਕੇ ਸਾਰੇ ਦਿਖਾ ਦੂੰਗਾ, ਸੋ ਜਰੂਰ ਲਾਸਟ ਤੱਕ ਵੀਡੀਓ ਦੇਖਿਓ ਤੇ ਬਾਕੀ ਪਸ਼ੂ ਆ ਕੇ ਤੁਸੀਂ ਖਰੀਦ ਲਿਓ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਬਾਤ। ਰੁਪਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਰੁਪਿੰਦਰ ਬਾਈ, ਅੱਜ ਫਿਰ ਸੁੱਖ ਨਾਲ ਕਾਫੀ ਨਗ ਆਪਣੇ ਕੋਲ ਹੈਗੇ ਆ ਵਿਕਰੀ ਵਾਲੇ, ਰੂਟੀਨ 'ਚ ਹੁੰਦੇ ਐ ਇਸੇ ਤਰ੍ਹਾਂ ਪਸ਼ੂ?
ਹਾਂਜੀ ਹਾਂਜੀ ਹਾਂਜੀ। ਰੂਟੀਨ 'ਚ ਵੀਰੇ ਹੁੰਦੇ ਆ।
ਪਹਿਲੇ ਨੰਬਰ ਤੇ ਗਾਂ ਖੜੀ ਹੈ ਤੋਂ ਸ਼ੁਰੂਆਤ।
ਇਹ ਸੂਈ ਹੋਈ ਆ ਵੀਰੇ, ਪੰਜਵਾਂ ਦਿਨ ਸੂਈ ਨੂੰ ਅੱਜ ਇਹਨੂੰ।
ਠੀਕ ਹੈ, ਬੱਚਾ ਇਹਨੇ ਕੀ ਦਿੱਤਾ ਭਲਾ?
ਹਾਂਜੀ, ਤੇ ਬੱਚਾ ਮਗਰ ਵੱਛਾ ਜੀ ਇਹਦੇ।
ਠੀਕ ਹੈ, ਕਿੰਨਾ ਕੁ ਦੁੱਧ ਹੋਊਗਾ ਇਸ
ਦੁੱਧ ਸੋਲਾਂ ਕਿਲੋ ਆ, ਮੈਂ ਤੋਲਵਾ ਪੂਰਾ ਇਸ ਟਾਈਮ।
ਟਾਈਮ? ਰੇਟ ਇਹਦਾ ਦੱਸੋਗੇ?
ਹਾਂਜੀ, ਨੇ ਰੇਟ ਫੋਨ ਤੇ ਹੋਣੇ ਵੀਰੇ।
ਫੋਨ ਤੇ ਹੋਣਗੇ, ਤੋਰ ਦਈਏ ਬਈ ਇਹਨੂੰ।
ਹਾਂਜੀ ਹਾਂਜੀ।
ਸੋ ਦੋਸਤੋ, ਪੰਜ ਕੁ ਦਿਨਾਂ ਦੀ ਸੂਈ ਹੈ, ਸੋਲਾਂ ਕਿਲੋ ਦੁੱਧ ਬਾਈ ਜੀ ਕਹਿੰਦੇ ਹੈਗਾ, ਤੁਸੀਂ ਦੋ ਟਾਈਮ ਚੋ ਸਕਦੇ ਹੋ, ਹਿੰਮਤ ਤੁਸੀਂ ਕਰਨੀ ਆ। ਜਾਤ ਬਰੀਡ ਦੀ ਜੇ ਗੱਲ ਕਰੀਏ ਤਾਂ ਪਿਓਰ ਜਰਸੀ ਹੈ, ਲੰਬਾਈ ਸੋਹਣੀ ਦਿਸਦੀ ਹੈ ਦੋਸਤੋ, ਹਾਈਟ ਜਰਸੀ ਗਾਵਾਂ ਵਾਲੇ ਹਿਸਾਬ ਤੇ ਹੈ। ਵੱਛੇ ਨੂੰ ਇਹਨੇ ਜਨਮ ਦਿੱਤਾ, ਢਾਂਚਾ ਇਹਦਾ ਹੁਣ ਤੁਸੀਂ ਵੀਡੀਓ 'ਚੋਂ ਦੇਖ ਹੀ ਲੈਣਾ। ਮੋੜ ਲਓ ਬਈ। ਸੋ ਇਹ ਪਹਿਲੇ ਨੰਬਰ ਤੇ ਗਾਂ ਤਾਜੀ ਸੂਈ ਵੀ, ਇਹਦੇ ਨਾਲ ਬੱਚਾ ਮੇਲ ਕਾਫ ਆ। ਇਹ ਤੋਂ ਅੱਗੇ ਤੁਹਾਨੂੰ ਜਿਹੜੀ ਗਾਂ ਦਿਖਾਉਣੀ ਹੈ ਦੋਸਤੋ, ਇਹ ਗੱਭਣ। ਬਾਈ ਕਿੰਨਵਾਂ ਸੂਆ ਸੂਣਾ ਇਹਨੇ, ਕਿੰਨੇ ਕੁ ਦਿਨ ਲੈ ਜੂ ਬਾਈ ਹਜੇ?
ਇਹ ਪਲੂਣ ਆ ਦੋ ਦੰਦ। ਇਹ ਵੇ ਤਿਆਰੀਆਂ ਜਾਂ ਵੈਸੇ ਦੋ ਚਾਰ ਦਿਨ ਲੈ ਸਕਦੀ ਆ, ਵੈਸੇ ਹੈ ਤਿਆਰ ਆ ਵੈੜ।
ਠੀਕ ਹੈ, ਤੋਰ ਦਈਏ ਬਾਈ ਇਹਨੂੰ ਵੀ।
ਹਾਂਜੀ,
ਸੋ ਦੋਸਤੋ, ਦੋ ਦੰਦ ਹੈ, ਸੂਆ ਪਹਿਲਾ ਸੂਊਗੀ, ਤਿਆਰੀਆਂ ਦਿਸਦੀਆਂ ਪਰ ਸੂਣ ਚ ਹੋ ਸਕਦਾ ਦੋ ਦਿਨ ਲੈ ਜੇ। ਜਦੋਂ ਮੌਕੇ ਤੇ ਸੂਣ ਲੱਗੂਗੀ ਕੁਛ ਹਵਾਨਾ, ਉਦੋਂ ਵੀ ਇਹਨੇ ਸਾਰੇ ਵਾਲ ਜਿਹੜੇ ਵੱਟ ਉੱਤੇ ਪੈਂਦੇ ਉਹ ਕੱਢ ਜੂਗੀ। ਢਾਂਚਾ ਇਹਦਾ ਵੀ ਤੁਸੀਂ ਵੀਡੀਓ 'ਚੋਂ ਜੱਜਮੈਂਟ ਕਰ ਲਿਓ। ਲਿਆ ਬਈ, ਜਰਸੀ ਗਾਵਾਂ ਵਾਲੇ ਹਿਸਾਬ ਤੇ ਹਾਈਟ, ਥਣ ਮੋਟਾ, ਹੱਥੀਂ ਚਵਾਈ ਵਾਸਤੇ ਵਧੀਆ ਰਹੂਗਾ। ਬਾਕੀ ਪਾਸ ਤੁਸੀਂ ਕਰ ਹੀ ਲੈਣੀ ਹੈ ਜਿਹੜਾ ਵੀਰ ਖਰੀਦਣਾ ਚਾਹੂਗਾ। ਦੋ ਨੰਬਰ ਤੇ ਤੁਹਾਨੂੰ ਦਿਖਾ ਰਹੇ ਸੀ, ਇਹ ਤੋਂ ਅੱਗੇ ਇੱਕ ਵੈੜ ਹੋਰ ਦਿਖਾਉਣੇ ਆ ਤੁਹਾਨੂੰ ਤਿੰਨ ਨੰਬਰ ਉੱਤੇ। ਜਿਹੜੀ ਇਹ ਤਿੰਨ ਨੰਬਰ ਤੇ ਬਈ ਵੱਛੀ ਹੈ,
ਇਹਦੇ ਵੀਰ ਜੀ ਆਪਾਂ ਛੱਬੀ ਤਰੀਕ ਨੂੰ ਦਿਨ ਪੂਰੇ ਆ।
ਛੱਬੀ ਨੂੰ।
ਹਾਂਜੀ ਹਾਂਜੀ, ਮਹੀਨੇ ਸਮਝ ਲਓ, ਮਹੀਨੇ ਦਾ ਪਿਆ ਇਹਨੂੰ।
ਠੀਕ ਹੈ, ਸੂਆ ਪਹਿਲਾਂ ਹੀ ਸੂਣਾ ਬਈ?
ਹਾਂਜੀ ਹਾਂ, ਦੋ ਦੰਦ ਪਲੂਣੀ ਆ
ਠੀਕ ਹੈ, ਤੋਰੀ ਬਈ। ਸੋ ਦੋਸਤੋ, ਇੱਕ ਮਹੀਨਾ ਲਗਭਗ ਇਹਦਾ ਰਹਿੰਦਾ ਹੈ, ਸੂਆ ਪਹਿਲਾ ਹੈ। ਸੰਭੀ ਬਹੁਤ ਸੋਹਣੀ ਹੈ, ਸੰਭਾਲ ਚੰਗੀ ਹੋਈ ਵੀ ਹੈ ਇਹਦੀ। ਹਵਾਨਾ ਫਿਕਸ ਜਿਹਾ ਹੀ ਰੱਖੂਗੀ, ਕੱਟ ਵਾਲਾ ਹਵਾਨਾ। ਬਾਕੀ ਅਜੇ ਇੱਕ ਮਹੀਨਾ ਬਾਕੀ ਹੈ। ਦੋ ਦੰਦ ਹੈ ਇਹ ਵੀ। ਲਿਆ ਬਈ, ਸਾਂਵਲੇ ਜੇ ਰੰਗ ਦੇ ਵਿੱਚ ਦੋਸਤੋ ਇਹ ਤੁਸੀਂ ਦੇਖ ਸਕਦੇ ਹੋ, ਸੋਹਣੀ ਸਿਹਤ ਹੈ। ਇਹ ਵੀ ਦੋ ਦੰਦ ਵੱਛੀ, ਪਹਿਲਾ ਸੂਆ ਇਹਨੇ ਸੂਣਾ ਹੈ। ਚੰਗਾ ਰੁੱਖ ਹੈ ਅਗਲੇ ਪਾਸੋਂ ਵੀ ਹਵਾਨੇ ਦਾ, ਸੋਹਣੀ ਸ਼ੁਰੂਆਤ ਇਧਰੋਂ ਤੁਸੀਂ ਦੇਖੋ ਅਗਾੜੀ ਦੀ। ਬਾਕੀ ਥਣ ਤਾਂ ਪਸ਼ੂ ਜਦੋਂ ਨੇੜ ਆਉਂਦਾ ਉਦੋਂ ਕਰਦਾ।
ਵੀਰ, ਬਾਈ ਚੌਵੀ ਬਾਈ ਚੌਵੀ ਲੀਟਰ ਤੋਂ ਨਹੀਂ ਵੈੜ ਮਰਦੀ ਜੀ ਇਹ।
ਠੀਕ ਹੈ, ਸੋ ਚੰਗਾ ਦੁੱਧ ਦੇਣ ਦੀ ਆਸ ਹੈ।
ਹਾਂਜੀ,
ਇੱਕ ਹੋਰ ਇਹਦੇ ਨਾਲ ਬੱਚੀ।
ਇਹ ਵੀ ਵੀਰੇ ਦੋ ਦੰਦ ਹੀ ਆ ਜੀ।
ਠੀਕ ਹੈ, ਕਿੰਨਾ ਟਾਈਮ ਲਊ ਬਾਈ?
ਇਹ ਇਹਨੂੰ ਵੀਰੇ ਹੁਣ ਜਦੋਂ ਨੌਵਾਂ ਲੱਗ ਗਿਆ ਮਹੀਨਾ, ਇਹ ਵੀ ਮਹੀਨਾ ਹੀ ਇਹਨੂੰ ਗਿਣੋ ਤੁਸੀਂ।
ਠੀਕ ਹੈ, ਤੋਰ ਦੇ ਬਈ। ਸੋ ਨੌਵਾਂ ਮਹੀਨਾ ਦੱਸੋ ਲੱਗ ਗਿਆ। ਇਹ ਦੋ ਅਲੱਗ-ਅਲੱਗ ਰੰਗ ਹੈ, ਤੁਸੀਂ ਜਿਹੜਾ ਰੰਗ ਪਸੰਦ ਕਰਦੇ ਹੋ ਉਹਦੇ ਹਿਸਾਬ ਤੇ ਸਿਲੈਕਟ ਕਰ ਲਿਓ। ਹਵਾਨਾ ਬਣਾਉਣਾ ਸ਼ੁਰੂ ਕੀਤਾ ਇਹਨੇ ਵੀ, ਚੜਾਈ ਉੱਤੋਂ ਇਹਦੇ ਢਾਂਚੇ ਦੀ ਸੋਹਣੀ ਹੈ। ਦੁੱਧ ਵਾਲੇ ਥਣ ਇਹਦੇ ਸੋਹਣੇ ਨਿਕਲਣਗੇ। ਬਾਕੀ ਦੋ ਸ਼ਾਖਾਂ ਨਿੱਕੇ ਨਿੱਕੇ ਉੱਤੇ ਫੋਟ ਦਿਸਦੀ ਹੈ ਨਾਲ, ਉਹ ਤੁਸੀਂ ਆ ਕੇ ਦੇਖ ਲਿਓ। ਇਹਦੀ ਵੀ ਅਗਾੜੀ ਸੋਹਣੀ ਰਹੂਗੀ ਹਵਾਨੇ ਦੀ। ਕਮਾਲ ਆ ਬਈ। ਸੋ ਇਹ ਬਿਸਕੁਟੀ ਜਿਹੇ ਰੰਗ ਦੇ ਵਿੱਚ ਹੈ। ਇਹ ਵੀ ਦੋ ਦੰਦ, ਪਹਿਲਾ ਸੂਆ ਸੂੰਦੀ ਵੈੜ ਹੈ। ਇੱਕ ਵੱਛੀ ਹੋਰ ਤੁਹਾਨੂੰ ਦਿਖਾਉਣੇ ਆ।
ਇਹ ਵੀਰ ਖੀਰੀ ਵੱਛੀ ਆ ਇਹ।
ਠੀਕ ਹੈ,
ਇਹ ਛੇਵਾਂ ਮਹੀਨਾ ਚੱਲਦਾ, ਸੱਤਵਾਂ ਲੱਗਣ ਵਾਲਾ ਜੀ ਇਹਨੂੰ।
ਠੀਕ ਹੈ,
ਕੱਦ ਕੁੱਦ ਪੂਰਾ ਪੂਰਾ weight body weight ਦੀ ਹੈ ਜੀ।
ਠੀਕ ਹੈ। ਸੋ ਦੋਸਤੋ, ਛੇ ਮਹੀਨਿਆਂ ਦੀ ਗੱਭਣ, ਸੱਤਵਾਂ ਲੱਗਣ ਵਾਲਾ ਹੈ।
ਹਾਂਜੀ,
ਨਰੋਈ ਇਹ ਵੀ ਫੁੱਲ ਆ, ਫੁੱਲ ਬਾਡੀ weight ਆ, ਪੂਰਾ ਵਜਨ ਹੈ। ਤੋਰ ਦੇ ਬਾਈ। ਹਜੇ ਦੰਦੋਂ ਖੀਰੀ ਹੈ, ਢਾਈ ਤਿੰਨ ਮਹੀਨੇ ਦੋਸਤੋ ਇਹਦੇ ਬਾਕੀ ਆ। ਬਾਕੀ ਜਿਹੜਾ ਵੀਰ ਖਰੀਦਣਾ ਚਾਹਵੇ ਭਾਵੇਂ ਚੈੱਕ ਪਾਸ ਵੀ ਕਰਵਾ ਲਿਓ। ਛੇਵਾਂ ਮਹੀਨਾ ਲਗਭਗ ਪੂਰਾ ਹੋਣ ਵਾਲਾ ਬਾਈ ਜੀ ਦੱਸਦੇ ਤੇ ਸੱਤਵਾਂ ਸ਼ੁਰੂ ਹੋ ਜਾਊਗਾ। ਹਵਾਨਾ ਇਹ ਵੀ ਸੋਹਣਾ ਕੱਢੂਗੀ, ਹੁਣੇ ਹੀ ਚੰਗਾ ਹਵਾਨਾ ਦਿਸਦਾ। ਲਿਆ ਬਾਈ। ਸੋ ਇਹ ਖੀਰੀ ਆ ਦੰਦੋਂ। ਇਹ ਤੋਂ ਇਲਾਵਾ ਕੁਛ ਹੋਰ ਗਾਵਾਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ। ਦੱਸੋ ਰੁਪਿੰਦਰ ਬਾਈ, ਇਹ ਗਾਂ ਦੀ ਕੀ ਡਿਟੇਲ ਹੈ?
ਇਹ ਵੀਰੇ ਚਾਰ ਦੰਦ ਦਾ, ਸੂਈ ਨੂੰ ਹੋ ਗਿਆ ਇਹਨੂੰ ਅੱਜ ਮੈਲਾ ਮਾਰਦੀ ਆ, ਦਸਵਾਂ ਗਿਆਰ੍ਹਵਾਂ ਦਿਨ, ਤੇ ਦੁੱਧ ਹੈਗਾ ਥੱਲੇ ਸੋਲਾਂ ਸਤਾਰਾਂ ਦੇ ਕਰੀਬ ਇਹਦਾ, ਤੇ ਇੱਕ ਥਣ ਦੇ ਵਿੱਚ ਥੋੜਾ ਦੁੱਧ ਘੱਟ ਆਉਂਦਾ ਇਹਦੇ।
ਠੀਕ ਹੈ, ਠੀਕ ਹੈ, ਠੀਕ ਹੈ। ਪਿਛਲੇ ਥਾਂ 'ਚ।
ਹਾਂਜੀ ਹਾਂਜੀ, ਪਾਈਆ ਜਾਂ ਪਾਈਆ ਪੌਣਾ ਅੱਧਾ ਕਿਲੋ ਲਾ ਲਓ, ਇਹ ਤੋਂ ਜ਼ਿਆਦਾ ਫਰਕ ਨਹੀਂ ਹੈਗਾ।
ਠੀਕ ਹੈ, ਤੋਰੀ ਬਾਈ ਦੋਸਤੋ। ਠੀਕ ਹੈ,
ਤੇ ਚਵਾਈ ਉਹਦਾ ਸਾਫ ਸੁਥਰੀ ਆ ਪੂਰੀ।
ਓਕੇ। ਸੋ
ਇਹਦੇ ਮਗਰ ਵੱਛੀ ਆ ਜੀ।
ਚਾਰ ਦੰਦ ਵੱਛੀ ਵਾਲੀ ਗਾਂ ਹੈ, ਪਿਛਲਾ ਬਹਿਣੀ ਵਾਲੇ ਪਾਸੇ ਦਾ ਥਣ, ਉਹਦੇ 'ਚ ਦੁੱਧ ਘੱਟ ਹੈ। ਦੁੱਧ ਕਿੰਨਾ ਘੱਟ ਆ ਉਹ ਤੁਸੀਂ ਚੋ ਕੇ ਹੀ ਦੇਖ ਲੈਣਾ, ਜਿਹੜਾ ਵੀਰ ਖਰੀਦਣਾ ਚਾਹੂਗਾ। ਦਸ ਕੁ ਦਿਨਾਂ ਦੀ ਇਹ ਸੂਈ, ਢਾਂਚਾ ਸੋਹਣਾ, ਬਾਕੀ ਹਾਈਟ ਇਹਦੀ ਜਰਸੀ ਜਿਹੜੀਆਂ ਦੂਜੀਆਂ ਤੋਰੀਆਂ ਲਗਭਗ ਉਸੇ ਤਰ੍ਹਾਂ ਦੀ ਹੈ। ਮੈਲੇ ਤੋਂ ਚੱਲੀ ਵੀ ਅੰਦਰੋਂ ਸਾਫ਼ ਹੋ ਰਹੀ ਹੈ, ਜਿਵੇਂ ਜਿਵੇਂ ਸਾਫ਼ ਹੋਊਗੀ ਉਵੇਂ ਦੁੱਧ ਹੋਰ ਵਧੂਗੀ। ਇਹਦੇ ਨਾਲ ਬੱਚਾ ਵੱਛੀ। ਇੱਕ ਹੋਰ ਗਾਂ ਇਦੋਂ ਅੱਗੇ ਤੁਹਾਨੂੰ ਦਿਖਾਉਣੇ ਆ।
ਇਹਨੂੰ ਸੂਈ ਨੂੰ ਹੋ ਗਿਆ ਵੀਰੇ ਪੰਦਰਾਂ ਕੁ ਦਿਨ ਜੀ।
ਕਿੰਨਾ ਕੁ ਦੁੱਧ ਹੋਊਗਾ ਬਾਈ?
ਦੁੱਧ ਇਹਦੇ ਥੱਲੇ ਗਿਆਰਾਂ ਕੁ ਲੀਟਰ ਆ ਜੀ।
ਠੀਕ ਹੈ, ਸੋ ਗਿਆਰਾਂ ਲੀਟਰ ਦੁੱਧ ਦੋਸਤੋ ਤੇ ਪੰਦਰਾਂ ਦਿਨਾਂ ਦੀ ਸੂਈ।
ਹਾਂਜੀ।
ਇੱਥੋਂ ਤੱਕ ਹੀ ਤੋਰਦੀ ਭਾਵੇਂ ਬਾਈ ਨੂੰ। ਹਵਾਨਾ ਸੋਹਣਾ ਦਿਖਾ ਰਹੀ ਹੈ, ਮੈਂ ਦੁਪਹਿਰੇ ਜੇ ਵੀਡੀਓ ਬਣਾ ਰਿਹਾ। ਸਾਇਲੈਂਟ। ਸੋ ਥਣ ਇਹਦਾ ਵੀ ਹੱਥੀਂ ਚੁਆਈ ਵਾਲਾ। ਘੁਮਾ ਲੈ ਇੱਥੋਂ ਹੀ ਬਾਈ, ਲਿਆ ਵਾਪਸ। ਹਾਈਟ ਦੋਸਤੋ ਜਰਸੀ ਗਾਵਾਂ ਵਾਲੀ ਹੈ। ਇੱਕ ਹੋਰ ਵੱਛੀ ਤੁਹਾਨੂੰ ਦਿਖਾਉਣੇ ਆ।
ਇਹ ਪਲੂਣ ਆ ਜੀ, ਦੋ ਦੰਦ।
ਠੀਕ ਹੈ,
ਹਾਂਜੀ, ਇਹ ਆਪਣੀ ਤਾਂ ਰਾਤ ਦੀ ਸੂਈ ਆ।
ਰਾਤ ਹੀ ਸੂਈ। ਇਹਨੇ ਬੱਚਾ ਕੀ ਦਿੱਤਾ ਬਾਈ?
ਹਾਂਜੀ, ਇਹਦੇ ਨੇ ਬੱਛਾ ਦੀ ਮਗਰ।
ਠੀਕ ਹੈ, ਤੋਰੀ ਬਾਈ। ਸੋ ਦੋਸਤੋ ਬਹੁਤ ਸੋਹਣਾ ਥਣ ਦਾ ਸਾਈਜ਼ ਹੈ ਇਹਦਾ। ਦੁੱਧ ਤਾਂ ਤੁਸੀਂ ਇਹਦੇ ਹਵਾਨੇ ਤੋਂ ਜਾਂ ਇਹਦੇ ਢਾਂਚੇ ਤੋਂ ਜੱਜਮੈਂਟ ਲਾ ਲਓ ਵੀ ਤੁਸੀਂ ਕਿੰਨਾ ਚੋਲੋਗੇ। ਰਾਤ ਹੀ ਸੂਈ ਹੈ, ਜਿਹੜਾ ਹਵਾਨਾ ਉਹ ਫਿਕਸ ਹੈ, ਥਣ ਸੋਹਣੇ ਹੱਥੀਂ ਚੁਆਈ ਵਾਲੇ।
ਫੈਕਸ ਆਰਡਰ ਦੀ ਆ ਜੀ ਪੂਰੀ ਇਹ।
ਇੱਥੋਂ ਹੀ ਮੋੜ ਲਾ ਬਾਈ। ਕੁਛ ਛੋਟੇ ਬੱਚੇ ਵੀ ਹੈ ਬਾਈ ਕੋਲ, ਉਹ ਵੀ ਤੁਹਾਨੂੰ ਵੀਡੀਓ 'ਚ ਦਿਖਾ ਦਿੰਨੇ ਆ। ਰੁਪਿੰਦਰ ਬਾਈ, ਇਹਦੀ ਕੀ ਡਿਟੇਲ?
ਇਹ ਬੱਛੀ ਤਿੰਨ ਮਹੀਨੇ ਦੇ ਗੱਭਣ, ਚੌਥਾ ਲੱਗਾ ਜੀ ਇਹਨੂੰ।
ਠੀਕ
ਖੀਰੀ ਆ, ਥੋੜਾ ਛੋਟੀ ਉਮਰ ਟੀਕਾ ਲੱਗ ਗਿਆ ਬੱਛੀ ਨੂੰ।
ਠੀਕ ਹੈ।
ਹਾਂਜੀ।
ਸੋ ਦੋਸਤੋ ਤਿੰਨ ਮਹੀਨਿਆਂ ਦੀ ਗੱਭਣ ਹੈ, ਚੌਥਾ ਲੱਗਾ। ਮਾੜਾ ਤੋਰ ਦੇ ਬਾਈ। ਛੋਟੀ ਉਮਰ ਦੇ ਵਿੱਚ ਹੀ ਏ ਆਈ ਹੋ ਗਈ ਇਹਦੀ। ਹਜੇ ਹੋਰ ਭਾਵੇਂ ਬੋਡੀ weight gain ਕਰ ਲੈਣ ਦਿੰਦੇ, ਪਰ ਫਿਰ ਵੀ ਇਹ ਵਜਨ ਇਹਦਾ ਸੋਹਣਾ ਬਣ ਜਾਣਾ, ਕਿਉਂਕਿ ਪੰਜ ਮਹੀਨੇ ਚਾ ਪੰਜ ਛੇ ਮਹੀਨੇ ਹਜੇ ਪਏ ਆ ਇਹਦੇ ਤੋਂ, ਉਦੋਂ ਨੂੰ ਵਜਨ ਪੂਰਾ ਕਰ ਜੂਗੀ। ਇਹਦੇ ਨਾਲ ਇੱਕ ਹੋਰ ਵੱਛੀ।
ਇਹ ਬੱਛੀ ਦੋ ਦੰਦ ਆ ਜੀ।
ਠੀਕ ਹੈ,
ਹਾਂਜੀ, ਚੰਗੇ ਅੱਖਰਾਂ ਦੀ ਵਹਿੜ ਪੂਰੀ ਹੈ ਵੀ, ਤੇ ਇਹਨੂੰ ਅੱਠਵਾਂ ਮਹੀਨਾ ਲੱਗਾ ਹੋਇਆ ਜੀ।
ਅੱਠਵਾਂ ਲੱਗਾ ਹੋਇਆ ਦੋਸਤੋ।
ਹਾਂਜੀ।
ਗੱਭਣ ਜਿਹਨੇ ਵੱਛੀ ਖਰੀਦਣੀ ਹੈ ਤਾਂ ਇਹ ਵੀ ਤੁਸੀਂ ਖਰੀਦ ਸਕਦੇ ਹੋ। ਇਹ ਤੋਂ ਇਲਾਵਾ ਦੋ ਐਚ ਐਫ ਤੁਹਾਨੂੰ ਇੱਧਰ ਦਿਖਾਉਣੇ ਆ। ਬਈ ਇਹ ਵੈੜ ਦੀ ਕੀ ਡਿਟੇਲ ਹੈ?
ਇਹ ਆਪਣੀ ਪਲੂਣੀ ਆ ਜੀ, ਸੱਤਵੇਂ ਮਹੀਨੇ ਚ ਆ ਜੀ ਇਹ।
ਸੱਤ ਮਹੀਨਿਆਂ ਦੀ।
ਹਾਂਜੀ ਹਾਂਜੀ, ਸੱਤਵਾਂ ਸੱਤਵਾਂ ਚੱਲਦਾ ਪਿਆ ਜੀ।
ਠੀਕ ਹੈ, ਅੱਠਵਾਂ ਅੱਠਵਾਂ ਲੱਗ ਗਿਆ ਇਹਨੂੰ, ਸੱਤਵਾਂ ਚੱਲੀ ਜਾਂਦਾ ਦੋਸਤੋ। ਬਹੁਤ ਸੋਹਣਾ ਥਣ, ਚੰਗਾ ਕੱਦ ਹੈ, ਚੰਗੀ ਵੇਲ ਹੈ।
ਹਾਂਜੀ,
ਸੋ ਇਹ ਪਹਿਲਾ ਸੂਆ ਵੱਛੀ ਨੇ ਸੂਣਾ, ਸੱਤਵਾਂ ਮਹੀਨਾ ਚੱਲੀ ਜਾਂਦਾ।
ਇਹਨਾਂ ਦਾ ਰਿਕਾਰਡ ਹੈਗਾ ਦੋਨਾਂ ਦਾ ਆਪਣੇ ਕੋਲ।
ਠੀਕ ਹੈ ਬਾਈ।
ਹਾਂਜੀ।
ਜਿਹੜੀ ਦੂਜੀ ਐਚ ਐਫ ਆ ਬਾਈ, ਉਹਦੀ ਕੀ ਡਿਟੇਲ ਹੈ?
ਇਹ ਆ ਪੰਜਵੇਂ ਮਹੀਨੇ ਚੱਲਦੀ ਪਈ ਆ, ਖੀਰੀ ਵੱਛੀ ਆ ਜੀ।
ਸੋ ਖੀਰੀ ਪੰਜਵੇਂ ਮਹੀਨੇ 'ਚ, ਇਹਦੀ ਵੀ ਬਰੀਡ ਚੰਗੀ ਆ, ਬਾਕੀ ਪ੍ਰਿੰਟ ਬਹੁਤ ਸੋਹਣਾ ਦੋਸਤੋ, ਕਾਲੇ ਚਿੱਟੇ ਡੱਬ।
ਸੋ ਇਹ ਵੱਛੀਆਂ ਦੋ ਐਚ ਐਫ ਨਸਲ ਦੀਆਂ, ਦੇਖੋ ਇਹਦੀ ਖੜਨੀ ਖੁੜਨੀ ਵੱਛੀ ਦੀ ਫੇਰ ਤੁਸੀਂ, ਹਜੇ ਇਹ ਖੀਰੀ ਹੈ। ਇਹ ਵੀ ਤੁਸੀਂ ਦੇਖ ਸਕਦੇ ਹੋ ਜਿਹੜਾ ਵੀਰ ਖਰੀਦਣਾ ਚਾਹਵੇ। ਤੇ ਨਾਲ ਇੱਕ ਬਹੁਤ ਵੱਡੀ ਐਚ ਐਫ ਵੱਛੀ, ਇਹ ਵੀ ਇਹ ਵੀ ਫੋਰ ਸੇਲ ਹੈ। ਸੋ ਨਗ ਦੋਸਤੋ ਇੱਧਰਲੇ ਪਾਸੋਂ ਤੁਹਾਨੂੰ ਦਿਖਾਤੇ, ਕੁਛ ਛੋਟੇ ਪਾਲਕੂ ਬੱਚੇ ਆ ਜਿਹੜੇ ਕਿਸੇ ਵੀਰ ਨੇ ਪੇਮੈਂਟ ਘੱਟ ਇਨਵੈਸਟ ਕਰਨੀ ਉਹਦੇ ਵਾਸਤੇ ਬਿਲਕੁਲ ਛੋਟੇ ਬੱਚੇ। ਸੋ ਜਿਹੜੇ ਛੋਟੇ ਬੱਚੇ ਵੀ ਤੁਹਾਨੂੰ ਦਿਖਾਉਣੇ ਆ, ਉਹ ਵੀ ਤੁਸੀਂ ਦੇਖੋ ਜਰਸੀ ਨਸਲ ਦੇ ਆ, ਸੋਹਣੇ ਬੱਚੇ ਆ। ਇਹਨਾਂ ਦੀ ਕਟਿੰਗ ਬਾਈ ਨੇ ਸ਼ੌਂਕ ਆ ਜਿਹੜਾ ਉਹ ਕਰਤੀ ਹੈ। ਆਪਾਂ ਇਹਨਾਂ ਬਾਰੇ ਵੀ ਜਾਣਕਾਰੀ ਲਵਾਂਗੇ। ਇੱਕ ਐਚ ਐਫ ਨਸਲ ਦੀ ਵੱਛੀ ਛੋਟੀ, ਕਿੰਨੀ ਕੁ ਉਮਰ ਆ ਬਾਈ ਬੱਚੇ ਦੀ?
ਇਹ ਵੀ ਜੀ ਆਪਣੇ ਅੱਠਵਾਂ ਮਹੀਨਾ ਜੀ ਇਹਨੂੰ ਉਮਰ ਦਾ।
ਠੀਕ ਹੈ, ਅੱਠ ਮਹੀਨਿਆਂ ਦੀ, ਅੱਠਵਾਂ ਚੱਲਦਾ ਦੱਸੋ, ਸੱਤਾਂ ਮਹੀਨਿਆਂ ਦੀ ਕੰਪਲੀਟ।
ਹਾਂਜੀ, ਤੇ ਨਰੋਈ ਨਰਾਈ ਪੂਰੀ ਆ, ਪਿੱਠ ਪੁੜੇ ਦੀ ਆ, ਪੂਰੀ ਵੱਡੀ ਵੈੜ ਬਣਨ ਵਾਲੀ ਆ ਜੀ।
ਹੂੰ, ਸਹੀ ਹੈ। ਸੋ ਛੋਟਾ ਬੱਚਾ ਐਚ ਐਫ ਨਸਲ, ਕੁਛ ਜਰਸੀ ਬੱਚੇ ਬੈਠੇ ਆ ਬਾਈ ਕੋਲ। ਠਾਇਓ ਬਾਈ ਆ ਬੱਚਿਆਂ ਨੂੰ ਵੀ।
ਬਹੁਤ ਬਰੀਡ ਦਾ ਬੱਚਾ ਜੀ ਇਹ ਵੀ।
ਠੀਕ ਹੈ, ਕਿੰਨੀ ਕੁ ਉਮਰ ਹੋਊਗੀ ਬਾਈ ਇਹਦੀ?
ਇਹ ਬੱਚੇ ਛੇ ਛੇ ਸੱਤ ਛੇ ਛੇ ਮਹੀਨੇ ਦੇ ਆ ਜੀ।
ਛੇ ਛੇ ਸੱਤ ਸੱਤ ਮਹੀਨੇ ਦੇ ਦੋਸਤੋ ਇਹ।
ਹਾਂਜੀ, ਆਹ ਵੀ ਬੱਚਾ ਜਿਹੜਾ ਬਹੁਤ ਚੰਗਾ ਜੀ ਜਿਹੜਾ।
ਹੂੰ, ਇਹ ਵੀ ਵੇਖੋ ਤੁਸੀਂ, ਢਾਂਚੇ ਸੋਹਣੇ ਆ। ਇੱਕ ਵੱਛੀ ਇਹ ਵੀ ਬਾਈ ਠਾਊਗਾ, ਦੇਖੋ ਤੁਸੀਂ। ਸੋ ਇਹਨਾਂ ਚੋਂ ਕੋਈ ਨਗ ਖਰੀਦਣਾ ਤਾਂ ਵੀ welcome ਆ। ਤੁਸੀਂ ਕੋਈ ਵੀ ਪਸ਼ੂ ਖਰੀਦਣਾ ਚਾਹੁੰਦੇ ਹੋ, ਆ ਕੇ ਦੇਖਣਾ ਬਹੁਤ ਜ਼ਰੂਰੀ ਹੈ ਤੇ ਜ਼ਰੂਰ ਆ ਕੇ ਦੇਖਿਓ। ਸੋ ਨਗ ਜਿਹੜੇ ਸੀਗੇ ਲਗਭਗ ਤੁਹਾਨੂੰ ਸਾਰੇ ਹੀ ਦਿਖਾਤੇ ਆ ਵਿਕਰੀ ਵਾਲੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲੀ ਜਾਂਦਾ, ਕਾਲ ਇਸ ਨੰਬਰ ਤੇ ਤੁਸੀਂ ਕਰ ਸਕਦੇ ਹੋ। ਧੰਨਵਾਦ।